ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਪਰਮੇਸ਼ਰ ਨੂੰ ਆਪਾਂ ਮਿਲਣਾ ਤੇ ਆਪਾਂ ਨੂੰ ਅਭਿਆਸ ਇੱਕ ਲੈਅ 'ਚ ਬੜਾ ਵਧੀਆ ਤਰੀਕੇ ਨਾਲ ਤੇ ਜਾਗਰਤ ਹੋ ਕੇ ਕਰਨਾ ਪੈਣਾ ਹੈ। ਇੱਦਾਂ ਆਪਾਂ ਆਲਸ 'ਚ ਨਹੀਂ ਅਭਿਆਸ ਕਰ ਸਕਦੇ। ਜਾਗ ਕੇ ਅਭਿਆਸ ਕਰਨਾ, ਇੱਥੇ ਆਪਾਂ ਇਮਾਨਦਾਰੀ ਨਾਲ ਅਭਿਆਸ ਕਰਨਾ। ਇਮਾਨਦਾਰੀ ਬਹੁਤ ਰੱਖਣੀ ਪੈਂਦੀ ਹੈ ਆਪਾਂ ਨੂੰ। ਨਹੀਂ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੈ ਖੇਤ। ਕਹਿੰਦੇ ਉਹ ਸੂਰਮਾ ਆ ਜਿਹੜਾ ਖੇਤ ਨੂੰ ਛੱਡ ਕੇ ਨਹੀਂ ਭੱਜਦਾ, ਵਿੱਚ ਇਹਦੇ ਰਹਿ ਕੇ ਯੁੱਧ ਕਰਦਾ ਹੈ। ਭਾਵ ਖੇਤ ਰੂਪੀ ਸਰੀਰ ਦੇ ਵਿੱਚ ਮਾਇਆ ਦੇ ਫੁਰਨਿਆਂ ਵਿੱਚ ਜ- ਜਿਹੜਾ ਉਹ ਜਾਲ 'ਚ ਨਹੀਂ ਫਸਦਾ। ਮਨ ਜਿਹੜਾ ਉਹ ਗੈਰ ਹਾਜ਼ਰ ਨਹੀਂ ਹੁੰਦਾ, ਨਾ ਹੀ ਆਪਾਂ ਸੌਣਾ ਹੁੰਦਾ ਕਲਾਸ 'ਚ। ਇੱਥੇ ਆਪਾਂ ਸੌਣ ਥੋੜ੍ਹਾ ਹੁੰਦੇ ਹਾਂ, ਸੌਣ ਹੁੰਦੇ ਆਪਾਂ, ਇੱਥੇ ਆਪਾਂ ਜਾਗਣ ਹੁੰਦੇ ਹਾਂ। ਆਪਾਂ ਨੂੰ ਸ਼ਬਦ ਦੁਆਰਾ ਦੁਆਰਾ ਜਗਾਇਆ ਜਾ ਰਿਹਾ, ਆਪਾਂ ਸੌਈ ਜਾ ਰਹੇ ਹਾਂ। ਵੇਖੋ, ਇਹ ਸਾਡੇ ਮਨ ਦੀ ਕਹਾਣੀ ਆ। ਮਨ ਨੇ ਸਿਮਰਨ ਕਰਨਾ ਹੈ, ਆਪਦੀ ਆਵਾਜ਼ 'ਚ ਧਿਆਨ ਰੱਖ ਕੇ ਆਪਾਂ ਸਿਮਰਨ ਕਰਨਾ ਹੈ ਅਤੇ ਇੱਕ ਲੈਅ 'ਚ ਕਰਨਾ ਹੈ, ਕਿਉਂਕਿ ਇੱਕ ਉਹ ਅਭਿਆਸ ਬਣ ਜਾਂਦਾ ਫਿਰ ਮਨ ਦਾ। ਜਦੋਂ ਵੀ ਮਨ ਬੈਠਦਾ ਫਿਰ ਵਿਚਾਰਾਂ ਤੋਂ ਰਹਿਤ ਹੋ ਕੇ ਅਭਿਆਸ ਕਰਦਾ, ਇੱਕ ਲੈਅ 'ਚ ਕਰਦਾ। ਇਕੱਲੇ ਵੀ ਕਰਾਂਗੇ ਤਾਂ ਵੀ ਇੱਕ ਲੈਅ ਆਪਣੀ ਬਣ ਜਾਂਦੀ ਹੈ, ਫਿਰ ਉਹ ਇੱਕ ਪ੍ਰੈਕਟਿਸ ਹੋ ਜਾਂਦੀ ਹੈ ਆਪਣੀ ਲੈਅ ਦੀ। ਫਿਰ ਆਪਾਂ ਅੰਤਰਗਤ ਬੈਠਣਾ ਦਰ 'ਤੇ, ਬਾਰ-ਬਾਰ ਆਪਾਂ ਦਰ 'ਤੇ ਬੈਠਣਾ। ਦੱਸਿਆ ਗਿਆ ਦਰ ਕਿਹੜਾ ਹੈ ਨਾ, ਮਹਾਂਪੁਰਖਾਂ ਨੇ ਵੀ ਸਮਝਾਇਆ ਵੀ ਆਪਾਂ ਦਰ 'ਤੇ ਅੰਤਰਗਤ ਬੈਠਣਾ ਹੈ। ਫਿਰ ਫਿਰ ਤਾਂ ਆਪਾਂ ਨੂੰ ਦਰ 'ਤੇ ਵੀ ਫੁਰਨੇ ਆਈ ਜਾਣਗੇ, ਆਪਾਂ ਬੈਠ ਹੀ ਨਹੀਂ ਸਕਦੇ। ਪਹਿਲੀ ਗੱਲ ਤਾਂ ਫਿਰ ਦਰ ਹੀ ਨਹੀਂ ਲੱਭਣਾ। ਜੇ ਸਾਡਾ ਸਿਮਰਨ ਸਹੀ ਨਾ ਹੋਇਆ, ਸਾਨੂੰ ਸਾਡਾ ਮਨ ਜਾਗਿਆ ਨਾ, ਤਾਂ ਸਾਨੂੰ ਤਾਂ ਸੋਝੀ ਨਹੀਂ ਆਉਣੀ ਵੀ ਦਰ ਕਿਹੜਾ ਸਾਡੇ ਅੰਦਰ।
ਕਿੱਥੇ ਭਲਾ ਦਰ? ਜਿੱਥੇ ਬੈਠਣਾ ਨਾ, ਤੇ ਉੱਥੇ ਬੈਠਣਾ ਹੈ, ਤੇ ਫਿਰ ਆਪਾਂ ਉੱਥੇ ਅਰਦਾਸਾਂ ਬੇਨਤੀਆਂ ਕਰਨੀਆਂ ਵਾਹਿਗੁਰੂ ਜੀ ਦੇ ਅੱਗੇ ਵੀ ਸਾਨੂੰ ਅੰਦਰ ਬੁਲਾ ਲਓ ਦਰ, ਦਰ ਖੋਲ੍ਹ ਕੇ। ਇਹ ਦਰ ਖੁੱਲ੍ਹਦਾ ਹੈ, ਇਹ ਗੱਲਾਂ ਥੋੜ੍ਹੀਆਂ ਹੈ। ਅੰਦਰ ਸੂਖਮ ਖੇਡ ਚੱਲ ਰਹੀ ਹੈ। ਸਾਡੀ ਸੁਰਤੀ ਜਾਂਦੀ ਹੈ ਇੱਧਰ ਦੀ ਅੰਦਰ, ਸੁਖਮਨ ਦੀ ਬੈਕ ਤੋਂ ਹੋ ਕੇ ਜਿਹੜੀ ਆਪਣੀ ਬੈਕ ਆ ਹੈ ਨਾ, ਅਤੇ ਉੱਧਰ ਦੀ ਵੀ ਸੁਰਤੀ ਜਿਹੜੀ ਆ ਉਹ ਦਰ 'ਤੇ ਆ ਸਕਦੀ ਆ। ਅਤੇ ਜਿਹੜਾ ਸਾਹਮਣੇ ਆਪਣਾ ਨਿੱਜ ਸਥਾਨ ਇੱਥੇ ਵੀ ਸੈਂਟਰ 'ਚ ਨੇਤਰਾਂ ਤੋਂ ਥੋੜ੍ਹਾ ਉੱਪਰ, ਅਤੇ ਫਿਰ ਹੀ ਆਪਣਾ ਮਨ ਦਰ ਲੱਭੂਗਾ ਨਾ। ਹੁਣ ਇਹ ਜਿਹੜੀਆਂ ਆਪਾਂ ਸੂਖਮ ਦੀਆਂ ਗੱਲਾਂ ਕਰਦੇ, ਜੋ ਬਾਣੀ ਗੁਰੂ ਆਪਾਂ ਨੂੰ ਦੱਸ ਰਹੇ ਨੇ ਵੀ ਇਹ ਤਾਂ ਆਪਣਾ ਆਪਣਾ ਪ੍ਰੈਕਟੀਕਲ ਹੈ, ਆਪਣੀ ਕਾਇਆ ਦੇ ਵਿੱਚ ਆਪਾਂ ਲੱਭਣਾ ਆ। ਅਸੀਂ ਤਾਂ ਹੁਣ ਅਭਿਆਸ ਕਰਵਾ ਸਕਦੇ ਹਾਂ, ਅਸੀਂ ਤਾਂ ਗਿਆਨ ਦੱਸ ਸਕਦੇ ਹਾਂ ਜੋ ਮਹਾਰਾਜ ਨੇ ਪ੍ਰੈਕਟੀਕਲ ਆਪਣੇ ਲਿਖੇ ਨੇ ਗੁਰਬਾਣੀ ਗੁਰੂ ਦੇ ਵਿੱਚ, ਅਸੀਂ ਤਾਂ ਉਹ ਦੱਸ ਸਕਦੇ ਹਾਂ, ਹੈ ਨਾ। ਅਸੀਂ ਤੁਹਾਨੂੰ ਅੰਦਰ ਬਿਠਾ ਥੋੜ੍ਹਾ ਸਕਦੇ ਹਾਂ, ਤੁਸੀਂ ਆਪਣੇ ਮਨ ਨੂੰ ਆਪ ਪਕੜੋਗੇ। ਮਨ ਪਕੜ 'ਚ ਆਉਣਾ ਚਾਹੀਦਾ, ਮਨ ਕਿੱਧਰ ਜਾਂਦਾ ਹੈ, ਕੀ ਕਰਦਾ ਹੈ, ਇਹ ਸਾਰੀ ਨਿਗਾਹ ਆਪਣੀ ਕਰਮ ਕਰਦਿਆਂ, ਚੱਲਦਿਆਂ ਫਿਰਦਿਆਂ ਵੀ ਮਨ 'ਤੇ ਹੀ ਆਪਣਾ ਫੋਕਸ ਹੋਣਾ ਚਾਹੀਦਾ, ਉੱਥੇ ਵੀ ਆਪਣਾ ਫੋਕਸ ਹੋਣਾ ਚਾਹੀਦਾ। ਇਹ ਥੋੜ੍ਹੀ ਵੀ ਆਪਾਂ ਬੈਠ ਕੇ ਹੀ ਅਭਿਆਸ ਕੀਤਾ ਅਤੇ ਉਦੋਂ ਹੀ ਫੋਕਸ ਰੱਖਣਾ ਮਨ 'ਤੇ, ਠੀਕ ਆ ਨਾ। ਅਤੇ ਫਿਰ ਉਹ ਜਿਹੜਾ ਮਨ ਜਿਸ 'ਤੇ ਆਪਾਂ ਫੋਕਸ ਰੱਖਣਾ ਹੈ ਨਾ, ਉਹਦੀ ਹਰ ਇੱਕ ਐਕਟੀਵਿਟੀ ਸਾਨੂੰ ਪਤਾ ਵੀ ਇਹ ਕੀ ਕਰ ਰਿਹਾ। ਅਤੇ ਜਿਹੜਾ ਆਪਾਂ ਗਿਆਨ ਲੈਂਦੇ ਸੰਗਤ 'ਚ, ਉਹ ਉਹ ਗਿਆਨ ਇਹ ਹੈ ਵੀ ਮਨ ਨੂੰ ਕਿਵੇਂ ਕਾਬੂ ਕਰਨਾ ਹੈ ਅਤੇ ਮਨ ਨੂੰ ਕਿਵੇਂ ਚਲਾਉਣਾ ਹੈ, ਮਨ ਇੱਥੇ ਕੀ ਕਰਨ ਆਇਆ ਹੈ ਅਤੇ ਮਨ ਵਾਸਤੇ ਕੀ ਕੰਡੀਸ਼ਨਾਂ ਰੱਖੀਆਂ ਹੈ। ਮਹਾਰਾਜ ਨੇ ਸਾਨੂੰ ਜੋ ਦੱਸਿਆ ਹੈ ਉਹ ਸਾਰਾ ਆਪਾਂ ਇਸ 'ਤੇ ਲਾਗੂ ਕਰਨਾ ਹੈ। ਜਦੋਂ ਸਾਡਾ ਮਨ ਚੇਂਜ ਹੋ ਗਿਆ, ਸਾਨੂੰ ਪਤਾ ਲੱਗਣਾ ਲੱਗਣ ਲੱਗ ਜਾਣਾ ਆਪਦੀ ਅਵਸਥਾ ਤੋਂ, ਫਿਰ ਹੀ ਆਪਾਂ ਸੰਸਾਰ ਤੋਂ ਵੱਖਰੇ ਹੋਵਾਂਗੇ। ਗੱਲਾਂ ਨਾਲ ਥੋੜ੍ਹੀ ਵੀ ਆਪਾਂ ਸੰਸਾਰ ਦੇ ਵਿੱਚ ਵੀ ਵਿਚਰੀ ਜਾਈਏ, ਸੰਸਾਰ ਨੂੰ ਖੁਸ਼ ਵੀ ਕਰੀ ਜਾਈਏ ਅਤੇ ਆਪਾਂ ਇੱਧਰ ਉੱਧਰ ਦੀਆਂ ਗੱਲਾਂ ਵੀ ਮਾਰੀ ਜਾਈਏ ਅਤੇ ਆਪਾਂ ਕਹੀਏ ਵੀ ਆਪਾਂ ਗੁਰਮੁਖ ਵੀ ਬਣ ਗਏ ਹਾਂ, ਅਸੀਂ ਜੀ ਅਭਿਆਸ ਕਰਦੇ ਸਾਨੂੰ ਗਿਆਨ ਹੋ ਗਿਆ। ਗਿਆਨ ਹੋ ਜਾਣਾ ਅਤੇ ਗਿਆਨ ਨੂੰ ਆਪਣੀ ਲਾਈਫ 'ਚ ਲੈ ਕੇ ਆਉਣਾ ਦੋਵੇਂ ਵੱਖਰੇ ਵਿਸ਼ੇ ਨੇ।
ਹਾਂ, ਕਿਰਪਾ ਕਰਤੀ ਗੁਰੂ ਸਾਹਿਬ ਨੇ, ਸਾਨੂੰ ਸੰਗਤ 'ਚ ਲੈ ਆਏ, ਸਾਨੂੰ ਨਾਮ ਜਪਣ ਨੂੰ ਦੇ ਦਿੱਤਾ, ਇਹ ਵੱਡੇ ਭਾਗ ਨੇ। ਹੈਂ, ਉਸ ਤੋਂ ਵੱਡੇ ਭਾਗ ਵੀ ਜਿਹੜਾ ਸਾਨੂੰ ਸਮਝ ਪੈ ਜਾਵੇ ਗਿਆਨ ਦੀ ਅਤੇ ਅਸੀਂ ਉਸ 'ਤੇ ਚਾ ਉਹ ਮਾਰਗ 'ਤੇ ਚੱਲੀਏ। ਜੇ ਸਾਨੂੰ ਕਿਹਾ ਜਾ ਰਿਹਾ ਉਹਨੂੰ ਅਸੀਂ ਮੰਨ ਕੇ ਉਸ ਦੇ ਉੱਪਰ ਚੱਲਣਾ ਆ, ਤਾਂ ਸਾਡੀ ਜਿਹੜੇ ਜੀਵਨ ਦੇ ਵਿੱਚ ਗਿਆਨ ਆਊਗਾ। ਇਕੱਲਾ ਸੁਣ ਲੈਣ ਨਾਲ ਗਿਆਨ ਨਹੀਂ ਆ ਜਾਂਦਾ। ਮਨ ਦੀ ਲਾਈਫ, ਮਨ ਦਾ ਜੀਵਨ, ਵੀ ਮਨ ਕਿੱਦਾਂ ਜੀ ਰਿਹਾ, ਉਹਦੇ ਵਾਸਤੇ ਜ਼ਰੂਰੀ ਮਨ ਨੂੰ ਇਕੱਲਾ ਕਰਨਾ, ਮਨ ਨੂੰ ਪਿਛੋਕੜ ਸਮਝਾਉਣਾ ਅਤੇ ਮਨ ਦਾ ਫਿਊਚਰ ਦੱਸਣਾ ਵੀ ਤੂੰ ਪਿੱਛੋਂ ਆਇਆ, ਇਕੱਲਾ ਹੈ, ਇਕੱਲਾ ਆਇਆ, ਤੇਰਾ ਕੋਈ ਸੰਗੀ ਸਾਥੀ ਨਹੀਂ ਆਇਆ ਨਾਲ। ਇੱਥੇ ਸੰਸਾਰ ਨਾਲ, ਮਾਤਾ ਪਿਤਾ ਨਾਲ ਸੰਜੋਗ ਬਣ ਗਏ ਸਾਡੇ, ਜਿੱਥੇ ਜਿੱਥੇ ਅਸੀਂ ਵਿਚਰਦੇ ਹਾਂ ਉੱਥੇ ਉੱਥੇ ਸਾਡੇ ਸੰਜੋਗ ਬਣ ਗਏ ਜੀਵਾਂ ਨਾਲ ਅਤੇ ਉਹਦੇ ਵਿੱਚ ਲਿਪਤ ਹੋ ਗਿਆ ਅਤੇ ਇਹਨੇ ਬਾਹਰ ਦੇ ਆਸਰੇ ਹੁਣ ਬਣਾ ਲਏ ਅਤੇ ਬਾਹਰ ਦੇ ਆਸਰੇ ਭਾਲਦਾ ਹੈ। ਅਤੇ ਇਹਨੂੰ ਆਪਾਂ ਗਿਆਨ ਦੁਆਰਾ ਸਮਝਾ ਕੇ ਵੀ ਤੂੰ ਇਕੱਲਾ ਆਇਆ ਹੈ ਅਤੇ ਤੂੰ ਵਾਪਸ ਵੀ ਮੁੜਨਾ ਆ ਅਤੇ ਇਕੱਲੇ ਨਹੀਂ ਮੁੜਨਾ ਆ, ਤੇਰੇ ਨਾਲ ਕਿਸੇ ਨਹੀਂ ਜਾਣਾ, ਇਹ ਸਮਝਾ ਕੇ ਇਹਨੂੰ ਇਕੱਲਾ ਕਰਨਾ ਹੈ। ਜਦੋਂ ਇਹਨੂੰ ਇਕੱਲਾ ਕਰਨ ਲੱਗਾਂਗੇ ਨਾ ਤਾਂ ਫਿਰ ਇਹਦੀਆਂ ਜਿਹੜੀਆਂ ਹੈਬਿਟ ਇਹਨੂੰ ਪਈਆਂ ਨਾ ਸੰਸਾਰਿਕ, ਉੱਧਰ ਭੱਜ ਭੱਜ ਜਾਊਗਾ ਇਹ, ਉਹ ਫਿਰ ਆਪਾਂ ਇਹਨੂੰ ਰੋਕਣਾ ਹੈ। ਸੂਖਮ ਦੀ ਖੇਡ ਆ ਨਾ, ਅਦ੍ਰਿਸ਼ਟ ਦੀ ਖੇਡ ਆ, ਅਤੇ ਇਹਨੂੰ ਆਪਾਂ ਰੋਕਣਾ ਹੈ। ਅਤੇ ਇਹਨੂੰ ਫਿਰ ਜਦੋਂ ਜਾਏਗਾ ਨਾਮ ਜਪਣ, ਨਾਮ ਜਪ ਕੇ ਆਪਾਂ ਵਾਹਿਗੁਰੂ ਬੋਲ ਕੇ ਇਹਨੂੰ ਆਵਾਜ਼ ਦੇਣੀ ਆ ਵੀ ਨਾ ਜਾ ਉੱਧਰ, ਨਾ ਐਵੇਂ ਦੇ ਫੁਰਨੇ ਲੈ। ਫਿਰ ਜਿਉਂ-ਜਿਉਂ ਨਾਮ ਜਪ ਜਪ ਕੇ ਇਹ ਰੁਕੇਗਾ, ਇਹਦੀ ਪਾਵਰ ਬਣਨੀ ਸ਼ੁਰੂ ਹੋ ਜਾਣੀ, ਇਹਨੂੰ ਸਮਝ ਆ ਜਾਣੀ, ਇਹਨੂੰ ਸੋਝੀ ਆ ਜਾਣੀ। ਜਿਉਂ-ਜਿਉਂ ਆਪਾਂ ਇਹਨੂੰ ਪਕੜ ਕੇ ਗੁਰੂ ਦੀ ਮੱਤ ਦੁਆਰਾ ਸਮਝਾਵਾਂਗੇ ਨਾ, ਤੇ ਇਹਨੂੰ ਸਮਝ ਆ ਜਾਣੀ, ਇਹਨੇ ਸਟਰੋਂਗ ਬਣਦੇ ਜਾਣਾ। ਠੀਕ ਹੈ ਨਾ? ਅਤੇ ਇਹਨੇ ਸਟਰੋਂਗ ਐਵੇਂ ਬਣਨਾ ਆ, ਹੋਰ ਕੋਈ ਤਰੀਕਾ ਨਹੀਂ ਹੈਗਾ। ਸੰਸਾਰ ਵਿੱਚ ਇਹ ਵਿਚਰਦਾ ਰਹੇਗਾ ਅਤੇ ਇਹਦੀ ਐਨਰਜੀ ਇਸ ਤਰ੍ਹਾਂ ਹੀ ਵੇਸਟ ਹੁੰਦੀ ਜਾਣੀ ਆ, ਸਟਰੋਂਗ ਨਹੀਂ ਬਣ ਸਕਦਾ, ਵੀਕ ਭਾਵੇਂ ਹੋ ਜੇ, ਕਮਜ਼ੋਰ ਭਾਵੇਂ ਬਣ ਜੇ। ਹੋਰ ਸੰਸਾਰ 'ਚ ਰਿਹਾ ਅਤੇ ਇਹਦਾ ਲਗਾਵ ਤਾਂ ਕਮਜ਼ੋਰ ਹੋ ਜਾਊਗਾ, ਤਾਕਤਵਰ ਨਹੀਂ ਇਹ ਬਣਦਾ, ਕਿਉਂਕਿ ਸਾਰੀ ਐਨਰਜੀ ਇਹਦੀ ਇੱਧਰ ਲੱਗ ਜਾਣੀ, ਇਹਦੀ ਪਾਵਰ ਇੱਧਰ ਲੱਗ ਜਾਣੀ।
ਜੇ ਰੋਕਾਂਗੇ ਤੇ ਫਿਰ ਇਹਦੀ ਪਾਵਰ ਬਣੇਗੀ। ਭੱਜਣ ਨੂੰ ਤਾਂ ਵੇਖੋ ਸਾਰਾ ਸੰਸਾਰ ਮਾਰ ਲਓ ਨਿਗਾਹ, ਸਾਰਾ ਭੱਜਾ ਫਿਰ ਰਿਹਾ, ਕੋਈ ਰੁਕ ਥੋੜ੍ਹੀ ਰਹੇ ਜੀ। ਖਾਂਦੇ ਵਕਤ, ਪੀਂਦੇ ਵਕਤ ਉਹਨਾਂ ਦੇ ਵਿਚਾਰ ਹੀ ਵਧੇ ਹੋਏ ਨੇ। ਇਹ ਤਾਂ ਹੁਣ ਆਪ ਆਪਾਂ ਨੂੰ ਤਾਂ ਹੀ ਵਡਭਾਗੀ ਕਿਹਾ ਨਾ ਵੀ ਆਪਾਂ ਨੂੰ ਰੁਕਣਾ ਆ ਗਿਆ, ਆਪਾਂ ਮਨ ਨੂੰ ਰੋਕਣਾ ਸਿੱਖ ਲਿਆ। ਆਪਾਂ ਸਿਮਰਨ 'ਚ ਇਹਨੂੰ ਬਿਠਾਇਆ, ਸੰਗਤ 'ਚ ਲਿਆ ਕੇ ਬਿਠਾਇਆ, ਇਹਨੂੰ ਰੋਕਿਆ ਸੰਸਾਰ ਤੋਂ। ਇਹ ਸਹਿਜ ਦਾ ਮਾਰਗ ਆ, ਰੁਕਦਾ ਰੁਕਦਾ ਰੁਕ ਜੇਗਾ। ਇਹਨੂੰ ਆਪਾਂ ਰੁਕ ਹੀ ਜਾਣਾ ਹੈ, ਜਿੰਨਾ ਵੀ ਆਪਾਂ ਸੰਭਵ ਹੋ ਸਕਦਾ ਹੈ ਵੀ ਇੱਧਰੋਂ ਇਹਨੂੰ ਇਸ ਗੱਲ ਤੋਂ ਅਸੀਂ ਵਰਜਾਂਗੇ, ਇਹ ਰੁਕ ਜੇ। ਅਤੇ ਬੱਚਾ ਹੈ, ਚੰਚਲ ਆ, ਭੱਜ ਭੱਜ ਕੇ ਮਾਇਆ ਵੱਲ ਜਾਂਦਾ ਹੈ, ਬਾਹਰ ਜਾਂਦਾ ਹੈ, ਅਤੇ ਇਹਨੂੰ ਆਪਾਂ ਥਿਰ ਕਰਕੇ ਬਿਠਾਵਾਂਗੇ, ਇਹਨੂੰ ਇਹਦੀਆਂ ਜ਼ਰੂਰਤਾਂ ਵੀ ਸਮਝਾਵਾਂਗੇ ਵੀ ਕਿੰਨੀ ਕੁ ਨੀਡ ਆ ਤੇਰੀ ਹਰ ਚੀਜ਼ ਦੀ, ਅਤੇ ਨੀਡ ਦੇ ਮੁਤਾਬਕ ਇਹਨੂੰ ਆਪਾਂ ਹਰ ਚੀਜ਼ ਦੇਣੀ ਆ, ਹੈ ਨਾ। ਇਹਦੀਆਂ ਇਹਦੀਆਂ ਜ਼ਰੂਰਤਾਂ ਵੀ ਪੂਰੀਆਂ ਕਰਨੀਆਂ, ਇਹਦੀਆਂ ਇੱਛਾਵਾਂ, ਇਹਦੇ ਸੁੱਖ ਸਾਰੇ ਪੂਰੇ ਹੋ ਜਾਂਦੇ ਨੇ, ਪਰ ਇਹਨੂੰ ਅਕਲ ਮੱਤ ਦੇ ਕੇ, ਇਹਨੂੰ ਸਿਸਟਮ 'ਚ ਲਿਆ ਕੇ, ਸਮਝੇ ਆਪਾਂ, ਹੈ ਨਾ। ਫਿਰ ਇਹਨੂੰ ਆਪਾਂ ਨਾਮ ਸਿਮਰਨ 'ਚ ਲਗਾ ਕੇ ਇਹਨੂੰ ਆਪ- ਇਹਨਾਂ ਇਹਦਾ ਘਰੇ ਆਉਣਾ ਜਾਣਾ ਬਣ ਜਾਣਾ, ਕਿਉਂਕਿ ਨਾਮ ਜਪ ਕੇ ਇਹਨੇ ਜਾਣਾ ਆ, ਸਵੇਰੇ ਉੱਠ ਕੇ ਨਾਮ ਜਪਣਾ ਹੈ, ਜਦੋਂ ਇਸ ਸੰਸਾਰ 'ਚ ਆਉਣਾ ਇਹਦੀ ਨਾਮ ਜਪ ਕੇ ਦਿਨ ਦੀ ਸ਼ੁਰੂਆਤ ਹੋਣੀ ਆ। ਜਦੋਂ ਇੱਧਰੋਂ ਜਾਣਾ ਹੈ ਫਿਰ ਇਹਨੇ ਫਿਰ ਵਿਚਾਰਾਂ ਤੋਂ ਰਹਿਤ ਹੋ ਕੇ ਅੰਤਰਗਤ ਇਹਨੇ ਇਹ ਨਾਮ ਪ੍ਰਗਟ ਹੋ ਗਿਆ, ਉਹ ਨਾਮ ਸੁਣਨ ਲੱਗ ਜਾਣਾ ਹੈ। ਜਿਹੜਾ ਨਾਮ ਸਾਡੇ ਅੰਦਰ ਪ੍ਰਗਟ ਹੁੰਦਾ ਹੈ ਉਹ ਸਾਡਾ ਗੁਰੂ ਹੈ, ਮਨ ਦਾ ਗੁਰੂ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਸ ਅਵਸਥਾ 'ਤੇ ਆਪਾਂ ਆਉਣਾ ਹੈ ਵੀ ਮਨ ਦਾ ਗੁਰੂ ਮਨ ਨੂੰ ਸਮਝ ਆ ਜਾਵੇ ਵੀ ਮੇਰਾ ਉਹ ਸ਼ਬਦ ਮੇਰਾ ਗੁਰੂ ਹੈ, ਉਹਨੂੰ ਮੈਂ ਸੁਣਨਾ ਹੈ। ਉਹ ਅਨਹਦ ਆ, ਉਹਦੀ ਕੋਈ ਸੀਮਾ ਨਹੀਂ ਹੈ, ਕੋਈ ਲਿਮਿਟ ਨਹੀਂ ਹੈ। ਅਤੇ ਜਦੋਂ ਉਹਨੂੰ ਸੁਣੂਗਾ ਇਹਨੇ ਆਨੰਦ 'ਚ ਆ ਜਾਣਾ, ਖੇੜੇ 'ਚ ਆ ਜਾਣਾ। ਆਪਾਂ ਇਹਨੂੰ ਮਾਇਆ ਵੱਲੋਂ ਹਟਾ ਕੇ ਉੱਧਰ ਜਿੰਦਾ ਕਰਨਾ ਹੈ, ਮਾਇਆ ਵੱਲੋਂ ਮਾਰਨਾ ਹੈ, ਉੱਧਰ ਇਹਨੇ ਜਿੰਦਾ ਹੋ ਜਾਣਾ ਹੈ। ਫਿਰ ਉਹ ਪਰਮੇਸ਼ਰ ਜਿਹਦੇ ਵਿੱਚ ਇਹਨੇ ਸਮਾਉਣਾ ਸਿੱਖਣਾ ਹੈ, ਜਿਹਦੇ ਨਾਲ ਇਹਨੇ ਪ੍ਰੇਮ ਪਾਉਣਾ ਹੈ, ਉਹ ਅਥਾਹ ਆ, ਅਗੰਮ ਆ, ਅਪਾਰ ਆ, ਅਗੋਚਰ ਆ, ਬੇਅੰਤ ਆ। ਉਹਦੇ ਨਾਲ ਇਹਦਾ ਪ੍ਰੇਮ ਪੈ ਜਾਣਾ ਹੈ, ਉਹਦੇ 'ਤੇ ਇਹਦਾ ਭਰੋਸਾ ਬੱਝ ਜਾਣਾ ਹੈ।
ਉਹਨੇ ਫਿਰ ਵਾਹਿਗੁਰੂ ਨੇ, ਪਰਮੇਸ਼ਰ ਨੇ, ਅਕਾਲ ਪੁਰਖ ਨੇ, ਉਸ ਬੇਅੰਤ ਨੇ ਇਹਦੀ ਫਿਰ ਪੈਜ ਰੱਖਣੀ। ਇਹਨੂੰ ਫਿਰ ਸਮਝ ਆਉਣੀ ਸ਼ੁਰੂ ਹੋ ਜਾਣੀ ਵੀ ਹਾਂ ਉਹ ਰੱਖਦਾ ਹੈ। ਮਹਾਰਾਜ ਕਹਿੰਦੇ ਨਾ, ਭਗਤਾਂ ਦੀ ਸਦਾ ਤੂੰ ਰੱਖਦਾ ਆਇਆ, ਹੈ ਨਾ, ਹਰ ਜੁਗ ਜੁਗ ਭਗਤ, ਇਹ ਵੀ ਮਹਾਰਾਜ ਕਹਿੰਦੇ ਨੇ। ਦੋਵੇਂ ਵੱਖਰੇ ਵੱਖਰੇ ਸ਼ਬਦ ਨੇ ਇਹ। ਇਹ ਸਾਰੀ ਖੇਡ ਜਪਣ 'ਤੇ ਹੀ ਆ। ਜਦੋਂ ਜਪਦੇ ਆ ਉਹ ਸਾਡੀ ਰਸਨਾ 'ਤੇ ਅਭਿਆਸ ਦੁਆਰਾ ਫਿਰ ਨਾਮ ਵਾਹਿਗੁਰੂ ਜੀ ਦਾ ਆ ਜਾਂਦਾ, ਰਸਨਾ 'ਤੇ ਰਹਿੰਦਾ ਹੈ ਨਾਮ, ਫਿਰ ਸਵਾਸਾਂ 'ਤੇ ਵਿੱਚ ਰਚਿਆ ਰਹਿੰਦਾ ਹੈ। ਫਿਰ ਆਪਾਂ ਹਰ ਵਕਤ ਜਿਹੜਾ ਆਪਾਂ ਜੀਵਨ 'ਚ ਖੇਡਦੇ ਹਾਂ, ਆਪਾਂ ਦਰ 'ਤੇ ਬਹਿ ਕੇ ਸਾਰੇ ਕੰਮ ਧੰਦੇ ਕਰਦੇ ਹਾਂ, ਦਰ 'ਤੇ ਖੇਡਦੇ ਹਾਂ ਆਪਾਂ। ਉਹ ਵੀ ਫਿਰ ਸਮਝ 'ਚ ਆ ਜਾਂਦਾ ਹੈ ਵੀ ਜਦੋਂ ਨੇਤਰਾਂ 'ਚ ਮਨ ਬੈਠਦਾ ਆ, ਵਿਚਾਰਾਂ ਤੋਂ ਰਹਿਤ ਹੋ ਕੇ ਵਿਚਾਰ ਨਹੀਂ ਆਉਂਦੇ, ਫਿਰ ਸੰਸਾਰ 'ਚ ਵਿਚਰਦਾ ਹੈ। ਇਹਦੀ ਦੇਖਣ ਦੀ ਦ੍ਰਿਸ਼ਟੀ, ਪਹਿਲਾਂ ਤਾਂ ਵਿਚਾਰ ਹੀ ਅੱਗੇ ਆਏ ਹੁੰਦੇ ਆ ਨਾ, ਵਿਚਾਰਾਂ ਦੀ ਮੱਤ ਦੁਆਰਾ ਹੀ ਦੇਖਦਾ ਹੈ, ਸੁਣਦਾ ਹੈ। ਫਿਰ ਇਹ ਗੁਰੂ ਦੀ ਮੱਤ ਦੁਆਰਾ ਦੇਖਦਾ ਹੈ, ਸੁਣਦਾ ਹੈ, ਵਿਚਰਦਾ ਹੈ। ਫਿਰ ਜਦੋਂ ਗੁਰੂ ਦੀ ਮੱਤ ਆ ਜਾਂਦੀ, ਆਟੋਮੈਟਿਕਲੀ ਸੰਸਾਰ ਨਾਲੋਂ ਇੱਕ ਡਿਸਟੈਂਸ ਬਣ ਜਾਂਦਾ ਹੈ। ਵਾਹਿਗੁਰੂ ਜੀ ਆਪ ਹੀ ਇਹਦਾ ਔਰਾ ਅਤੇ ਇੱਕ ਲਿਮਿਟ ਬਣਾ ਦਿੰਦੇ ਨੇ, ਇੱਕ ਰੱਖਿਆ ਚੱਕਰ ਬਣਾ ਦਿੰਦੇ ਨੇ, ਉਹ ਵਾਲੀ ਲਿਮਿਟ, ਰੱਖਿਆ ਚੱਕਰ। ਕਿਉਂਕਿ ਜਿਹੜੇ ਪਰਮੇਸ਼ਰ ਨੂੰ ਮਿਲਣ ਦੇ ਮਾਰਗ 'ਤੇ ਚੱਲੇ ਨੇ, ਥੋੜ੍ਹੀ ਥੋੜ੍ਹੀ ਅਵਸਥਾ ਚੇਂਜ ਹੁੰਦੀ ਹੁੰਦੀ ਹੋ ਜਾਂਦੀ ਹੈ। ਉਹ ਸੰਸਾਰ 'ਚੋਂ ਕੱਢਦੇ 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 ਅਸੀਂ ਆਪਣੇ ਆਪ ਨੂੰ ਥੋੜ੍ਹਾ ਅਲੱਗ ਕਰਦੇ ਕਰਦੇ ਕਰਦੇ, ਹੈ ਨਾ, ਅਤੇ ਇੱਕ ਦਿਨ ਨੂੰ ਅਸੀਂ ਉੱਧਰ ਵੀ ਪਹੁੰਚ ਜਾਂਦੇ ਹਾਂ ਅਤੇ ਇੱਧਰੋਂ ਵੀ ਵੱਖ ਹੋ ਜਾਂਦੇ ਹਾਂ, ਅਤੇ ਵੱਖ ਹੋ ਕੇ ਵੀ ਅਸੀਂ ਸੰਸਾਰ 'ਚ ਵਿਚਰਦੇ ਹਾਂ ਅਤੇ ਪਤਾ ਨਹੀਂ ਲੱਗਦਾ, ਸੰਸਾਰ ਨੂੰ ਵੀ ਪਤਾ ਨਹੀਂ ਲੱਗਦਾ, ਕਿਉਂਕਿ ਸੰਸਾਰ ਨੂੰ ਤਾਂ ਕਿੱਥੋਂ ਪਤਾ ਲੱਗਣਾ, ਸੰਸਾਰ ਤਾਂ ਵੈਸੇ ਹੀ ਆਕਾਰ ਦੇਖ ਕੇ ਗੱਲ ਕਰਦੇ ਨੇ, ਉਹ ਤਾਂ ਆਕਾਰ ਸਮਝਦੇ ਨੇ, ਉਹਨਾਂ ਨੂੰ ਤਾਂ ਅੰਦਰ ਪਤਾ ਹੀ ਨਹੀਂ ਲੱਗਦਾ ਵੀ ਇਹ ਮਨ ਜਾਗਿਆ ਹੋਇਆ। ਅਤੇ ਇਸ ਤਰ੍ਹਾਂ ਜਿਹੜਾ ਉਹ ਫਿਰ ਜਿਹੜਾ ਸੂਖਮ ਮਨ ਦਾ ਇਹ ਭੇਤ ਆ। ਬਾਰ ਬਾਰ ਅਸੀਂ ਦਰ 'ਤੇ ਬਹਿਣਾ ਸਿੱਖਣਾ ਆ। ਸਵੇਰੇ ਉੱਠੋ, ਅਭਿਆਸ ਕਰੋ, ਦਰ 'ਤੇ ਬੈਠੋ। ਸ਼ਾਮ ਨੂੰ ਜਾ ਕੇ ਜਦੋਂ ਅਭਿਆਸ ਕੀਤਾ, ਥੋੜ੍ਹੀ ਦੇਰ ਆਪਾਂ ਅਭਿਆਸ ਕਰਦੇ, ਵਿਚਾਰਾਂ ਤੋਂ ਰਹਿਤ ਹੁੰਦੇ ਹਾਂ, ਫਿਰ ਦਰ 'ਤੇ ਬੈਠ ਜਾਓ।
ਇਸ ਤਰ੍ਹਾਂ ਆਪਾਂ ਹੁਣ ਸੰਗਤ 'ਚ ਆਪਾਂ ਕੁਛ ਟਾਈਮ ਲਾਉਂਦੇ ਹਾਂ, ਹੈ ਨਾ। ਅਤੇ ਵੇਖੋ ਸਵੇਰ ਦਾ ਕੀਤਾ, ਫਿਰ ਦੁਪਹਿਰੇ ਇੱਥੇ ਸੰਗਤ ਕੀਤੀ, ਫਿਰ ਸ਼ਾਮ ਨੂੰ ਆਪਾਂ ਘਰੇ ਜਾ ਕੇ ਰਾਤ ਜਦੋਂ ਬੈੱਡ 'ਤੇ ਪੈਣਾ ਅਤੇ ਉਹ ਫਿਰ ਇਹ ਸਾਰਾ ਸਾਡਾ ਸਮਾਂ ਜਿਹੜਾ ਉਹ ਲੱਗਿਆ ਹੁੰਦਾ ਨਾ, ਸਾਰਾ ਇਕੱਠਾ ਹੁੰਦਾ ਜਾਂਦਾ। ਫਿਰ ਆਪੇ ਹੀ ਅਸੀਂ ਇਸ ਸੰਸਾਰ ਦੇ ਵਿੱਚ ਜਾਗਦੇ ਹਾਂ, ਜਾਗਦੇ ਹਾਂ ਨਾ, ਸੁੱਤੇ ਥੋੜ੍ਹੀ ਆਪਾਂ ਆਪਾਂ ਥੋੜ੍ਹੀ ਸੁੱਤੇ ਹਾਂ। ਜੋ ਸੰਗਤ ਕਰਦੇ ਉਹ ਥੋੜ੍ਹੀ ਸੌਂਦੇ ਨੇ। ਗੁਰਮੁਖ ਤਾਂ ਜਾਗਦੇ ਰਹਿੰਦੇ ਨੇ ਸੰਸਾਰ ਦੇ ਵਿੱਚ, ਕਿਉਂਕਿ ਉਹ ਆਪਣਾ ਅੰਮ੍ਰਿਤ ਵੇਲਾ ਵੀ ਪੂਰਾ ਅਭਿਆਸ ਕਰਦੇ ਨੇ। ਫਿਰ ਦੁਪਹਿਰੇ ਸੰਗਤ 'ਚ ਆਪਾਂ ਵਿਚਾਰ ਕੀਤੀ ਬਾਣੀ ਦੀ, ਅਤੇ ਫਿਰ ਉਸ ਤੋਂ ਬਾਅਦ ਆਪਾਂ ਰਾਤ ਨੂੰ ਜਦੋਂ ਦਰ 'ਤੇ ਫਿਰ ਬੈਠ ਜਾਣਾ ਆ, ਨਾਮ ਸੁਣਨਾ ਆ, ਵਾਹਿਗੁਰੂ ਜੀ ਦੀਆਂ ਇਹ ਦਾਤਾਂ ਨੇ ਅਤੇ ਉਹਦਾ ਆਪਾਂ ਆਨੰਦ ਮਾਣਨਾ ਹੈ, ਅਤੇ ਫਿਰ ਆਪਾਂ ਆਪਣੇ ਘਰੇ ਚਲੇ ਜਾਣਾ। ਅਤੇ ਆਪਾਂ ਥੋੜ੍ਹੀ ਸੁੱਤੇ ਹਾਂ ਸੰਸਾਰ 'ਚ। ਇਸੇ ਕਰਕੇ ਰੋਜ਼ ਦੀ ਰੋਜ਼ ਸੰਗਤ ਸਾਡੇ ਵਾਸਤੇ ਗੁਰੂ ਸਾਹਿਬਾਂ ਨੇ ਹੁਕਮ ਕੀਤੇ ਵੀ ਇਹ ਕੰਪਲਸਰੀ ਆ। ਅੰਮ੍ਰਿਤ ਵੇਲਾ ਸਾਨੂੰ ਤਾਂ ਹੀ ਨਿਤਨੇਮ ਕਿਹਾ, ਨਿੱਤ ਦਾ ਨੇਮ, ਨਿੱਤ ਦਾ ਨੇਮ ਵੀ ਰੋਜ਼ ਦਾ ਸਾਡਾ ਅਭਿਆਸ ਹੋਣਾ ਜ਼ਰੂਰੀ। ਜਿੱਦਾਂ ਆਪਾਂ ਦਫ਼ਤਰੇ ਆਉਂਦੇ ਹਾਂ ਨਾ, ਵੀ ਆਪਾਂ ਇਹ ਥੋੜ੍ਹੀ ਵੀ ਇੱਥੇ ਸਾਡੀ ਕੋਈ ਮਰਜ਼ੀ ਚੱਲਦੀ ਆ। ਇੱਥੇ ਆਪਾਂ ਨੂੰ ਛੁੱਟੀਆਂ ਵੀ ਲਿਮਟਿਡ ਜਿਹੀਆਂ ਦਿੱਤੀਆਂ ਹੁੰਦੀਆਂ ਬਈ ਆਉਣਾ ਹੀ ਆਉਣਾ ਆ, ਸਾਡਾ ਸਰਦਾ ਨਹੀਂ ਆ। ਅਤੇ ਉਵੇਂ ਹੀ ਆਪਣਾ ਇਹ ਮ ਇੱਥੇ ਆਪਣੇ ਮਨ ਦੀ ਕਹਾਣੀ ਆ। ਅਜੇ ਇੱਧਰ ਤਾਂ ਆਪਣਾ ਭਾਵੇਂ ਸਰ ਜਾਵੇ, ਉੱਧਰ ਉੱਧਰ ਨਹੀਂ ਸਰਦਾ, ਗੁਰਮੁਖਾਂ ਦਾ ਨਹੀਂ ਸਰਦਾ ਉੱਧਰੋਂ ਵੀ ਉੱਧਰੋਂ ਛੁੱਟੀ ਮਾਰ ਲਈਏ। ਉਹ ਤਾਂ ਫਿਰ ਮਹਾਰਾਜ ਕਹਿੰਦੇ ਵੀ ਜਿਹੜਾ ਆਪਾਂ ਇੱਕ ਖਿਣ ਵੀ ਆਪਾਂ ਨੂੰ ਵਿਛ ਵਿਛੋੜਾ ਪੈ ਜੇ ਅਤੇ ਆਪਾਂ ਨੂੰ ਲੱਗੇ ਬਈ ਮੈਨੂੰ ਤਾਂ ਪੰਜਾਹ ਪੰਜਾਹ ਸਾਲ ਹੋ ਗਏ ਵਿਛੜਿਆਂ। ਅਤੇ ਮਹਾਰਾਜ ਕਹਿੰਦੇ ਵੀ ਆਖਾਂ ਜੀਵਾਂ ਵਿਸਰੇ ਮਰ ਜਾਓ, ਮੈਨੂੰ ਤਾਂ ਲੱਗਦਾ ਕਿ ਮੈਂ ਮਰ ਹੀ ਗਿਆ। ਕਿਉਂ? ਕਿਉਂਕਿ ਸੰਸਾਰ ਦੇ ਵਿੱਚ ਜੇ ਅਸੀਂ ਗਵਾਚ ਗਏ, ਸੰਸਾਰ 'ਚ ਹੀ ਗਵਾਚਾਂਗੇ ਜੇ ਅਸੀਂ ਵਾਹਿਗੁਰੂ ਜੀ ਨੂੰ ਨਾ ਯਾਦ ਕਰਾਂਗੇ ਤਾਂ। ਅਤੇ ਆਪਾਂ ਸੰਸਾਰ 'ਚ ਗਵਾਚ ਗਏ, ਗਵਾਚੇ ਤਾਂ ਆਪਾਂ ਪਹਿਲਾਂ ਵੀ ਸੀਗੇ, ਅਤੇ ਮਸੀਂ ਤਾਂ ਆਪਾਂ ਆਪਣੇ ਆਪ ਨੂੰ ਲੱਭਿਆ ਹੈ ਕਿ ਨਹੀਂ ਲੱਭਿਆ ਕਿ ਨਹੀਂ? ਕਿਤੇ ਤੋਂ ਕਿਤੇ ਤਾਂ ਪਹੁੰਚੇ ਹੀ ਆ ਸਾਰੇ, ਹੈ ਨਾ। ਅਤੇ ਹੁਣ ਮਸਾਂ ਤਾਂ ਅਸੀਂ ਆਪਣੇ ਆਪ ਨੂੰ ਲੱਭਿਆ ਹੈ, ਮਸਾਂ ਤਾਂ ਅਸੀਂ ਆਪਦੀ ਆਵਾਜ਼ ਸੁਣਨ ਲੱਗੇ ਹਾਂ, ਮਸਾਂ ਮਸੀਂ ਤਾਂ ਸਾਨੂੰ ਅੰਦਰੋਂ ਨਾਮ ਦਾ ਭੇਤ ਆਇਆ ਅਤੇ ਅਸੀਂ ਨਾਮ ਸੁਣਨ ਲੱਗੇ ਹਾਂ। ਅਤੇ ਜੇ ਆਪਾਂ ਦੂਰ ਚਲੇ ਗਏ ਫਿਰ ਦੂਰੀ ਪੈ ਜਾਣੀ।
ਫਿਰ ਸਾਡੇ ਤੇ ਵਾਹਿਗੁਰੂ ਦੇ ਵਿੱਚ ਵਿਚਾਰਾਂ ਦੀ ਦੀਵਾਰ ਖੜ੍ਹੀ ਹੋ ਜਾਣੀ ਹੈ ਨਾ। ਬਾਪੂ ਜੀ ਆਂਹਦੇ ਹੁੰਦੇ ਵੀ ਹਉਮੈ ਦੀ ਦੀਵਾਰ ਖੜ੍ਹੀ ਆ ਸਾਡੇ ਇੱਥੇ ਪਰਮਾਤਮਾ ਦੇ ਵਿੱਚ, ਅਤੇ ਹਉਮੈ ਦੀ ਦੀਵਾਰ ਕਿੱਦਾਂ ਖੜ੍ਹੀ ਹੈ? ਬਈ ਨਾਮ ਚੱਲ ਰਿਹਾ, ਪਰਮਾਤਮਾ ਹਾਜ਼ਰ ਨਾਜ਼ਰ ਏ, ਅੰਦਰ ਵਿਚਾਰ ਚੱਲ ਰਹੇ ਆ ਅਤੇ ਮਨ ਵਿਚਾਰ ਸੁਣੀ ਜਾਂਦਾ, ਨਾਮ ਨਹੀਂ ਸੁਣਦਾ। ਅਤੇ ਉਹ ਕੀ ਹੋ ਗਈ? ਸਾਡੇ ਤੇ ਪਰਮਾਤਮਾ ਦੇ ਵਿੱਚ ਦੀਵਾਰ ਖੜ੍ਹੀ ਹੋ ਗਈ। ਹੁਣ ਇਹ ਇਹ ਦੀਵਾਰ ਵੇਖੋ, ਮਹਾਂਪੁਰਖਾਂ ਨੇ ਸਾਨੂੰ ਦੱਸ ਦੱਸ ਕੇ ਸਾਡੇ ਤੇ ਮਾਲਕ ਦੇ ਵਿੱਚੋਂ ਦੀਵਾਰ ਹੀ ਤੇ ਖਤਮ ਕੀਤੀ ਹੈ। ਜਿਹੜੀ ਮਾਇਆ ਦੀ ਦੀਵਾਰ ਸੀ, ਇਹੀ ਤਾਂ ਖਤਮ ਕੀਤੀ ਹੈ। ਹੁਣ ਸਾਨੂੰ ਸਮਝਾ ਤਾ, ਅਤੇ ਹੁਣ ਤਾਂ ਸਾਡੇ 'ਤੇ ਆ ਨਾ ਵੀ ਅਸੀਂ ਕਿੰਨੀ ਕੁ ਮਿਹਨਤ ਕਰਦੇ ਹਾਂ। ਸਾਡਾ ਸੌਣ ਨੂੰ ਜੀਅ ਕਰਦਾ ਵੀ ਅਸੀਂ ਵਿਚਾਰਾਂ 'ਚ ਸੌਂ ਜਾਈਏ, ਕਿ ਸਾਡਾ ਮਨ ਇਹ ਜੀਅ ਕਰਦਾ ਕਿ ਅਸੀਂ ਜਾਗਰਤ ਅਵਸਥਾ 'ਚ ਰਹੀਏ, ਵੀ ਅਸੀਂ ਜਾਗਦੇ ਰਹੀਏ, ਅਸੀਂ ਆਪਣਾ ਧਿਆਨ ਆਪਣੇ ਨੇਤਰਾਂ 'ਚ ਰੱਖੀਏ, ਅਸੀਂ ਨੇਤਰਾਂ 'ਚ ਬੈਠੀਏ ਅਤੇ ਅਸੀਂ ਗੁਰੂ ਦੀ ਮੱਤ ਦੁਆਰਾ ਸੰਸਾਰ ਨੂੰ ਦੇਖੀਏ, ਅਸੀਂ ਬ੍ਰਹਮ ਨੂੰ ਦੇਖੀਏ। ਉਹ ਤਾਂ ਸਾਡੇ 'ਤੇ ਆ ਹੁਣ ਵੀ ਆਪਾਂ ਸੰਸਾਰ ਨੂੰ ਵਿਚਾਰਾਂ ਦੁਆਰਾ ਨਾ ਦੇਖੀਏ, ਅਸੀਂ ਨਾ ਨਿਰਣੇ ਲਈਏ ਸੰਸਾਰ ਦੇ, ਅਸੀਂ ਆਪਣੇ ਮਨ ਨੂੰ ਜਗਾ ਕੇ ਰੱਖੀਏ ਵੀ ਅਸੀਂ ਆਪਣੇ ਵੱਲ ਧਿਆਨ ਦੇਈਏ ਵੀ ਅਸੀਂ ਕੀ ਕਰਨਾ ਹੈ। ਕਿਸੇ ਤੋਂ ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ, ਹਰ ਕੋਈ ਆਪਦੀ ਜ਼ਿੰਦਗੀ ਜੀ ਰਿਹਾ ਆਪਦੇ ਕਰਮਾਂ ਦੇ ਹਿਸਾਬ ਨਾਲ, ਅਤੇ ਸਭ ਦਾ ਖਿਆਲ ਰੱਖਣ ਵਾਲਾ ਉਹ ਵਾਹਿਗੁਰੂ ਪਰਮਾਤਮਾ ਅਕਾਲ ਪੁਰਖ ਆ। ਸਭ ਨੂੰ ਦੇਖਣ ਵਾਲਾ ਉਹ, ਜੋ ਜੋ ਜੀਵ ਕਰਮ ਕਰ ਰਿਹਾ ਉਹ ਸਭ ਦਾ ਲਿਖ ਰਿਹਾ ਹਿਸਾਬ ਕਿਤਾਬ, ਨਾਲ ਦੀ ਨਾਲ ਹੀ ਲਿਖਿਆ ਜਾ ਰਿਹਾ। ਅਤੇ ਆਪਾਂ ਆਪਣਾ ਦੇਖੀਏ। ਆ ਵੇਖੋ ਜਿਹੜੇ ਸੌਂਈ ਜਾਂਦੇ ਕਲਾਸ 'ਚ, ਪਤਾ ਨਹੀਂ ਸੌਣ ਹੀ ਆਉਂਦੇ ਨੇ। ਸੌਣਾ ਨਹੀਂ ਆ ਕਲਾਸ 'ਚ, ਸਾਵਧਾਨ ਹੋ ਕੇ ਬੈਠੀ ਦਾ। ਵੇਖੋ ਫਿਰ ਆਪਣੇ ਆਇਆਂ ਦਾ ਤਾਂ ਇਹੀ ਫਾਇਦਾ ਨਾ ਸੰਗਤ ਵਿੱਚ ਵੀ ਆਪਾਂ ਸੁਣ ਸੁਣੀਏ। ਜੇ ਆਪਾਂ ਸੁਣਾਂਗੇ, ਅੰਦਰ ਵਸਾਵਾਂਗੇ ਤਾਂ ਫੇਰ ਹੀ ਜਾਗਾਂਗੇ। ਇੱਕ ਪਰਮਾਤਮਾ ਦੇ ਨਾਮ ਨੂੰ ਛੱਡ ਕੇ ਬਾਕੀ ਸਾਰੀ ਮਾਇਆ ਹੀ ਮਾਇਆ, ਮਾਇਆ ਦੇ ਵਿਚਾਰ। ਇੱਕ ਵਾਰ ਅਸੀਂ ਸਾਨੂੰ ਪਰਮਾਤਮਾ ਤੱਕ ਪਹੁੰਚ ਕਰਨੀ ਚਾਹੀਦੀ ਹੈ। ਸਾਨੂੰ ਆਪਣੀ ਪੂਰੀ ਕੋਸ਼ਿਸ਼ ਕਰਨੀ ਚਾਹੀਦੀ, ਆਪਣੀ ਜਿੰਦ ਜਾਨ ਲਾ ਦੇਣੀ ਚਾਹੀਦੀ ਆ ਵੀ ਉਹਦੇ ਦਰ 'ਤੇ ਅਸੀਂ ਡਿੱਗ ਗਏ ਹਾਂ। ਨਿਮਰਤਾ 'ਚ ਰਹਿ ਕੇ, ਜਤ ਸਤ 'ਚ ਰਹਿ ਕੇ, ਸਾਰੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਉੱਪਰ ਉੱਠ ਕੇ ਅਤੇ ਗੁਣਾਂ ਦੇ ਧਾਰਨੀ ਬਣ ਕੇ, ਨਾਮ ਜਪ ਕੇ ਅਤੇ ਉਹਦੇ ਵੱਲ ਹੀ ਮੁੱਖ ਆਪਾਂ ਕਰ ਲੈਣਾ। ਜਦੋਂ ਆਪਾਂ ਮਿਲ ਲੈਂਦੇ ਹਾਂ ਪਰਮੇਸ਼ਰ ਨੂੰ, ਫਿਰ ਆਪਣਾ ਜੀਵਨ ਹੋਰ ਹਿਸਾਬ ਦਾ ਹੁੰਦਾ। ਜੀਣਾ ਆਪਾਂ ਫਿਰ ਵੀ ਆ ਸੰਸਾਰ 'ਚ, ਫਿਰ ਵੀ ਸੰਸਾਰਕ ਕਰਮ ਆਪਾਂ ਸਾਰੇ ਕਰਦੇ ਹਾਂ, ਪਰ ਫਿਰ ਸਾਡਾ ਜੀਵਨ ਬਦਲ ਜਾਂਦਾ। ਫਿਰ ਅਸੀਂ ਹੁਕਮ 'ਚ ਆ ਜਾਂਦੇ ਹਾਂ ਵੀ ਹੁਕਮ 'ਚ ਚੱਲ ਰਹੇ ਹਾਂ। ਫਿਰ ਸਾਨੂੰ ਚੰਗੇ ਮਾੜੇ ਦੀ ਵੀ ਪਹਿਚਾਣ ਹੋ ਜਾਂਦੀ ਆ ਅਤੇ ਆਪਣੇ ਆਪ ਨੂੰ ਬਚਾ ਕੇ ਕਿੱਦਾਂ ਰੱਖਣਾ ਹੈ, ਉਹ ਤਾਂ ਆਪਾਂ ਬਚਾਉਂਦੇ ਹੀ ਰਹਿਣਾ ਹੈ, ਕਿਉਂਕਿ ਸੰਸਾਰ ਦੇ ਵਿੱਚ ਤਾਂ ਅਗਨ ਆ ਮਾਇਆ, ਮਾਇਆ ਨੂੰ ਅਗਨ ਵੀ ਕਿਹਾ ਵੀ ਜੇ 'ਤੇ ਹਾਵੀ ਹੋ ਜਾਂਦੀ, ਉਹਨੂੰ ਜਲਾ ਦਿੰਦੀ, ਮਨ ਜਲ ਜਾਂਦਾ। ਮਨ ਜਲੇ ਪਏ ਨੇ। ਹੁਣ ਜਲਦੇ ਕਿਵੇਂ ਔਗਣਾਂ 'ਚ? ਈਰਖਾ, ਨਫ਼ਰਤ, ਨਿੰਦਿਆ, ਚੁਗਲੀ, ਬੋਲਣ ਲੱਗੇ ਨਹੀਂ ਜੀਵ ਦੇਖਦੇ ਕਿ ਬੋਲਣਾ ਕੀ ਆ ਕਿਸੇ ਦੇ ਬਾਰੇ 'ਚ, ਜੋ ਮੂੰਹ ਆਇਆ ਬੋਲ ਦਿੰਦੇ ਆ। ਅਤੇ ਆਪਾਂ ਨੂੰ ਗੁਰਬਾਣੀ ਦੁਆਰਾ ਇਹ ਸਮਝਾਇਆ ਗਿਆ ਵੀ ਆਪਾਂ ਕਿਸੇ ਦੇ ਵੀ ਖਿਲਾਫ ਨਹੀਂ ਬੋਲਣਾ, ਕਿਉਂਕਿ ਜਦੋਂ ਆਪਾਂ ਕਿਸੇ ਦੇ ਖਿਲਾਫ ਬੋਲਦੇ ਹਾਂ ਤਾਂ ਉਹ ਸਾਡੇ ਹੀ ਐਂਟੀ ਹੋ ਜਾਂਦੀ ਕਹਾਣੀ, ਕਿ ਨਹੀਂ? ਕਿਉਂਕਿ ਜੇ ਆਪਾਂ ਕਿਸੇ ਵਾਸਤੇ ਬ ਮਾੜਾ ਚਿਤਵਾਂਗੇ ਨਾ ਅਤੇ ਕਿਸੇ ਨੂੰ ਮਾੜਾ ਬੋਲਾਂਗੇ ਤਾਂ ਫਿਰ ਆਪਦਾ ਕਿੱਥੋਂ ਭਲਾ ਹੋਣਾ? ਕਿਉਂਕਿ ਆਪਾਂ ਵੀ ਵਿੱਚ ਹੀ ਰਹਿੰਦੇ ਸਾਰਿਆਂ ਦੇ, ਆਪਾਂ ਦੇਖਦੇ ਹਾਂ ਸਾਰੇ ਕਿੰਨਾ ਬੋਲ ਦਿੰਦੇ ਇਹੋ ਜਿਹੇ ਵਰਡ ਕਿ ਲੱਗਦਾ ਕਿ ਨਹੀਂ, ਇੱਦਾਂ ਦੇ ਵਰਡ ਕਿੱਦਾਂ ਬੋਲੇ ਜਾਂਦੇ ਨੇ, ਹੈ ਨਾ। ਮਾਇਆ ਰਸਨਾ 'ਤੇ ਬੈਠ ਕੇ ਬੁਲਾਉਂਦੀ, ਵੇਖੋ ਇਹੀ ਪਾਪ ਕਰਮ ਕਰਾਉਂਦੀ। ਆਪਾਂ ਨੂੰ ਤਾਂ ਮਹਾਰਾਜ ਕਹਿ ਰਹੇ ਵੀ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ।
ਜੇ ਮਨ ਵਿੱਚ ਬੁਰਾ ਹੁੰਦਾ ਤਾਂ ਫਿਰ ਰਸਨਾ 'ਤੇ ਵੀ ਬੁਰਾ ਹੁੰਦਾ। ਅਤੇ ਆਪਾਂ ਨੂੰ ਵੇਖੋ, ਆਪਾਂ ਸੰਸਾਰ 'ਚ ਵੀ ਦੇਖਦੇ ਹੀ ਹਾਂ ਨਾ ਬਈ ਕਿੱਦਾਂ ਦੇ ਹਾਲਾਤ ਆਸ ਪਾਸ ਆਪਾਂ ਦੇਖਦੇ ਹਾਂ, ਅਤੇ ਉਹ ਫਿਰ ਕਰਮ ਹੀ ਬਣ ਜਾਂਦੇ ਨੇ। ਅਤੇ ਆਪਾਂ ਨੂੰ ਤਾਂ ਪਹਿਲਾਂ ਹੀ ਨਹੀਂ ਪਤਾ ਵੀ ਆਪਣੇ ਕਰਮ ਕਿੰਨੇ ਕੁ। ਆਪਾਂ ਨੂੰ ਤਾਂ ਇਸ ਗੱਲ ਦਾ ਭੈ ਰੱਖਣਾ ਚਾਹੀਦਾ ਕਿ ਸਾਨੂੰ ਆਪਣੇ ਬੈਲੈਂਸ ਦਾ ਕੁਛ ਨਹੀਂ ਪਤਾ, ਸਾਨੂੰ ਆਪਣੇ ਕਰਮਾਂ ਦਾ ਕੋਈ ਹਿਸਾਬ ਨਹੀਂ ਪਤਾ। ਅਜੇ ਅਸੀਂ ਸੰਸਾਰ 'ਚ ਹਾਂ ਅਤੇ ਸਾਡੇ ਕਰਮਾਂ ਦੀ ਪਟਾਰੀ 'ਚ ਕੀ ਕੁਛ ਆ, ਅਤੇ ਸਾਨੂੰ ਕੋਈ ਇੱਦਾਂ ਦਾ ਨਾ ਲੇਖਾ ਦੇਣਾ ਪੈ ਜਾਵੇ ਬਈ ਸਾਡੇ ਪਹਿਲੇ ਕਰਮ ਜਿਹੜੇ ਉਹ ਵਾਹਿਗੁਰੂ ਜੀ ਬਖਸ਼ ਦੇਣ ਅਸੀਂ, ਕਿਉਂਕਿ ਇਹ ਤਾਂ ਹੀ ਮਨ ਨਿਰਮਲ ਹੁੰਦਾ ਨਾ ਕਿ ਆਪਾਂ ਕਿੰਨੇ ਨਹੀਂ ਕਿਸੇ, ਆਪਾਂ ਨੂੰ ਤਾਂ ਕਿਹਾ ਗਿਆ ਸਰਬੱਤ ਦਾ ਭਲਾ ਮੰਗੋ, ਵੀ ਕਿਸੇ ਦਾ ਆਪਾਂ ਬੁਰਾ ਨਾ ਚਿਤਵੀਏ, ਨਾ ਰਸਨਾ ਤੋਂ ਬੋਲੀਏ, ਸੋਚ ਸਮਝ ਕੇ ਬੋਲੀਏ। ਇਹੀ ਸਾਨੂੰ ਗੁਰਮਤਿ ਸਿਖਾਉਂਦੀ ਆ। ਅਤੇ ਸੋਚ ਸਮਝ ਕੇ ਬੋਲਣਾ, ਵਿਚਾਰਨਾ। ਸਾਨੂੰ ਸਿਆਣਿਆਂ ਨੇ ਕਿਹਾ ਵੀ ਪਹਿਲਾਂ ਤੋਲੋ ਅਤੇ ਫਿਰ ਬੋਲੋ। ਸਿਆਣਿਆਂ ਦੀਆਂ ਗੱਲਾਂ ਨਾ ਵੀ ਗੱਲ ਕਹਿ ਦੇ ਨੇ, ਮੈਂ ਮੈਨੂੰ ਮੁੱਖ ਚੋਂ ਕੱਢ ਅਤੇ ਮੈਂ ਤੈਨੂੰ ਪਿੰਡੋਂ ਕਢਾਉਂਦੀ। ਫਿਰ ਸੰਸਾਰਕ ਲੜਾਈਆਂ ਝਗੜੇ ਆਹ ਕੁਛ ਹੁੰਦਾ। ਅਤੇ ਆਪਾਂ ਸੰਸਾਰਕ ਤੌਰ 'ਤੇ ਤਾਂ ਭਾਵੇਂ ਪੜ੍ਹੇ ਲਿਖੇ ਬਣ ਜਾਈਏ, ਪਰ ਪੜ੍ਹੇ ਲਿਖੇ ਇੱਦਾਂ ਦੀਆਂ ਗਲਤੀਆਂ ਕਰਦੇ ਨੇ ਵੀ ਦੇਖ ਕੇ ਵੀ ਹੈਰਾਨੀ ਹੋ ਜਾਂਦੀ ਵੀ ਪੜ੍ਹੇ ਲਿਖੇ ਨੇ ਇਹ। ਕਿਉਂਕਿ ਜੇ ਆਪਾਂ ਆਪਣੇ ਪ੍ਰਤੀ ਆਪ ਆਪਣੇ ਆਪ ਨੂੰ ਨਹੀਂ ਸਮਝਿਆ, ਆਪਦਾ ਗਿਆਨ ਨਹੀਂ ਲਿਆ, ਆਪਾਂ ਇਹ ਪੜ੍ਹਾਈ ਨਹੀਂ ਕੀਤੀ, ਫਿਰ ਆਪਾਂ ਕੋਈ ਪੜ੍ਹਾਈ ਨਹੀਂ ਕੀਤੀ, ਜੇ ਸਾਨੂੰ ਆਪਣੇ ਚੰਗੇ ਮਾੜੇ ਦਾ ਨਹੀਂ ਪਤਾ ਹੈਗਾ। ਸੋ ਇਸ ਕਰਕੇ ਇਹ ਗੁਰਮਤਿ ਦੇ ਵਿੱਚ ਰੂਲ ਰੈਗੂਲੇਸ਼ਨ ਵਾਹਿਗੁਰੂ ਜੀ ਨੇ ਜੋ ਗੁਰਬਾਣੀ ਵਿੱਚ ਆਪਾਂ ਨੂੰ ਦੱਸੇ ਆ ਗੁਰਮੁਖ ਪਿਆਰਿਓ, ਬਈ ਇਹ ਆਪਾਂ ਨੂੰ ਸਾਰੇ ਗੁਣ ਗ੍ਰਹਿਣ ਕਰਨੇ ਪੈਂਦੇ ਨੇ, ਫਿਰ ਆਪਾਂ ਆਪਾਂ ਨੂੰ ਮਨ ਦੀ ਸੋਝੀ ਪਏਗੀ। ਨਹੀਂ ਤਾਂ ਮਨ ਦੀ ਤਾਂ ਸੋਝੀ ਨਹੀਂ ਪੈਂਦੀ, ਮਨ ਤਾਂ ਗਵਾਚਿਆ ਹੋਇਆ, ਆਪਣੇ ਆਪ ਦਾ ਹੀ ਜੀਵ ਨੂੰ ਨਹੀਂ ਪਤਾ। ਮਨ ਬਹੁਤ ਬੁਰੀ ਤਰ੍ਹਾਂ ਗਵਾਚਿਆ ਹੋਇਆ ਅਤੇ ਮਾਇਆ ਵਿੱਚ ਐਂ ਲਿਪਤ ਹੋਇਆ ਪਿਆ ਅਤੇ ਆਕਾਰ ਨਾਲ ਜੁੜਿਆ, ਉਹਨੂੰ ਇਹ ਨਹੀਂ ਪਤਾ, ਮਨ ਨੂੰ ਤਾਂ ਪਤਾ ਹੀ ਨਹੀਂ ਵੀ ਮੈਂ ਸੂਖਸ਼ਮ ਆ, ਮੈਂ ਉਹ ਤਾਂ ਸਰੀਰ ਸਰੀਰ ਹੀ ਸਮਝੀ ਜਾਂਦੇ ਨੇ ਜੀਵ ਆਪਣੇ ਆਪ ਨੂੰ। ਅਤੇ ਵੇਖੋ, ਜਿਹੜਾ ਮਨ ਇਸ ਸਰੀਰ ਨੂੰ ਲੈ ਕੇ ਘੁੰਮ ਫਿਰ ਰਿਹਾ ਆ, ਸਾਰੇ ਕਰਮ ਇੰਦਰੀਆਂ ਗਿਆਨ ਇੰਦਰੀਆਂ ਤੋਂ ਕਰਮ ਕਰਵਾ ਰਿਹਾ, ਕਰ ਰਿਹਾ, ਅਤੇ ਉਹ ਉਹਦਾ ਹੀ ਨਹੀਂ ਪਤਾ, ਉਹਦਾ ਹੀ ਨਹੀਂ ਵੇਖੋ ਪਤਾ, ਉਹਨੂੰ ਇਹ ਨਹੀਂ ਪਤਾ ਮੈਂ ਕਿਹੜਾ ਧਨ ਲੈ ਕੇ ਆਇਆ ਸੰਸਾਰ ਦੇ ਵਿੱਚ ਅਤੇ ਮੇਰਾ ਧਨ ਲੁੱਟਿਆ ਜਾ ਰਿਹਾ। ਇੰਨੇ ਸੁੱਤੇ ਪਏ, ਇੰਨੀ ਅਗਿਆਨਤਾ 'ਚ ਨੇ ਜੀਵ। ਇਸ ਕਰਕੇ ਆਪਾਂ ਇੱਥੇ ਗੁਰਮੁਖ ਪਿਆਰਿਓ ਜਾਗਣ ਆਉਂਦੇ ਅਤੇ ਸ਼ਬਦ ਦੁਆਰਾ ਆਪਾਂ ਜਾਗਣਾ ਹੈ।
ਅਤੇ ਆਪਾਂ ਆਪਣੇ ਮਨ ਨੂੰ ਪੁੱਛਦੇ ਰਹੋ, ਕੁਐਸਚਨ ਕਰਦੇ ਰਹੋ ਇਹਨੂੰ ਵੀ ਤੂੰ ਸੁੱਤਾ ਹੈ ਕਿ ਜਾਗਦਾ? ਠੀਕ ਹੈ ਨਾ? ਇਹਨੂੰ ਪੁੱਛ ਲਿਆ ਕਰੋ, ਇਹਨੂੰ ਆਪਣੇ ਮ ਅੰਦਰ ਵਸਾ ਲੈਣੀ ਆਪਾਂ ਇਹ ਵਿਚਾਰ, ਅਤੇ ਇਹਨੂੰ ਪੁੱਛਣਾ ਹੈ, ਕੁਐਸਚਨ ਕਰਨਾ ਇਹਨੂੰ, ਸੁੱਤਾ ਕਿ ਜਾਗਦਾ? ਜੇ ਤਾਂ ਹੋਊਗਾ ਸੁੱਤਾ ਤਾਂ ਵੀ ਹੈ ਨਾ, ਜੇ ਜਾ ਜਾਗਦਾ ਇਹ ਨੋਟ ਕਰੋ ਵੀ ਜਾਗਦਾ ਇਹ, ਇਹ ਜਾਗਦਾ ਤਾਂ ਹੈ ਕਿੱਥੇ ਆ, ਇਹਨੂੰ ਖੋਜਣਾ ਨਾ ਆਪਾਂ। ਸਾਨੂੰ ਮਹਾਰਾਜ ਬਾਣੀ ਜੀ ਕਹਿੰਦੇ ਵੀ ਆਪਣੇ ਮਨ ਨੂੰ ਖੋਜੋ, ਅਤੇ ਹੁਣ ਆਪਾਂ ਸਮਾਂ ਰਹਿੰਦੇ ਹੀ ਇਹਨੂੰ ਖੋਜਣਾ, ਅਤੇ ਇਹਨੂੰ ਪੁੱਛਣਾ, ਹਾਂ ਭਾਈ ਕਿੱਥੇ ਫਿਰਦਾ ਤੂੰ, ਇਹ ਇਹ 'ਤੇ ਨਿਗਾਹ ਰੱਖਣੀ ਹੈ ਅਤੇ ਵੇਖਿਓ ਲੱਭਦਾ ਕਿ ਨਹੀਂ ਅੰਦਰੋਂ, ਕੀ ਕਰਦਾ ਫਿਰਦਾ ਇਹ। ਠੀਕ ਆ ਕਿ ਨਹੀਂ ਗੱਲ? ਹਾਂ, ਅਤੇ ਹੁਣ ਥੋੜ੍ਹੀ ਦੇਰ ਆਪਾਂ ਬੈਠਦੇ ਹਾਂ ਅਤੇ ਆਪਣੇ ਆਪ ਨੂੰ ਕੁਐਸਚਨ ਕਰੋ ਅਤੇ ਵੇਖੋ ਭਲਾ ਇਹ ਕੀ ਕਰਦਾ ਫਿਰਦਾ, ਇਹਦੀ ਲੱਥੇ ਕੋਈ ਮੈਲ ਥੋੜ੍ਹਾ ਬਹੁਤਾ ਜਾਗੇ ਇਹ ਹੈਂ। ਅਤੇ ਕੋਈ ਵੀ ਤਕਨੀਕ, ਕੋਈ ਵੀ ਜੁਗਤੀ ਆਪਾਂ ਵਰਤੀਏ ਜਿਹਦੇ ਨਾਲ ਆਪਾਂ ਜਾਗਰਤ ਅਵਸਥਾ 'ਚ ਰਹੀਏ, ਅਸੀਂ ਸੋਈਏ ਨਾ ਸੰਸਾਰ ਦੇ ਵਿੱਚ। ਸੋ ਮਹਾਰਾਜ ਸਾਰਿਆਂ 'ਤੇ ਕਿਰਪਾ ਕਰਨ, ਇੰਨੀ ਸ਼ਬਦ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਬਖਸ਼ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।